ਇਹ ਜੋ ਤੁਹਾਨੂੰ ਆਵਾਜ਼ ਸੁਣਾਈ ਦੇ ਰਹੀ ਹੈ, ਇਹ ਆਵਾਜ਼ ਹੈ ਪਾਣੀ ਦੀ, ਪਾਣੀ ਸਤਲੁਜ ਦਾ ਜੋ ਕਹਿਰ ਬਣ ਟੁੱਟਿਆ ਹੈ ਫਾਜ਼ਿਲਕਾ ਦੇ ਸਰਹੱਦੀ ਪਿੰਡਾਂ ਤੇ ਸੜਕਾਂ ਦੇ ਉੱਤੋਂ ਦੀ ਪਾਣੀ ਚੱਲ ਰਿਹਾ ਹੈ। ਪਿੰਡ ਤੇਜਾ ਰੋਹੇਲੇ ਦੇ ਵਿੱਚ ਲਗਭਗ ਇੱਕ ਮਹੀਨੇ ਦੇ ਉੱਤੇ ਦਾ ਸਮਾਂ ਹੋ ਗਿਆ ਹੈ, ਅੱਜ ਵੀ ਪਾਣੀ ਦੀ ਆਵਾਜ਼ ਜਿਹੜੀ ਕੰਨਾਂ ਨੂੰ ਖਲਦੀ ਹੈ, ਇੰਝ ਲੱਗਦਾ ਜਿਵੇਂ ਦਰਿਆ ਚੱਲ ਰਿਹਾ ਹੈ। ਇਹ ਘਰਾਂ ਤੇ ਸੜਕਾਂ ਤੋਂ ਚੱਲ ਰਿਹਾ ਹੈ। ਜ਼ਿੰਦਗੀ ਅਸਤ ਵਿਅਸਤ ਹੋ ਗਈ ਹੈ। ਬੱਚੇ ਜੋ ਘਰਾਂ 'ਚ ਬੈਠੇ ਹਨ, ਵਿਹਲੇ ਹਨ, ਪਰੇਸ਼ਾਨ ਹਨ, ਦੁਖੀ ਹੋਏ ਹਨ, ਪੜ੍ਹਨ ਨੂੰ ਜੀ ਕਰਦਾ ਹੈ, ਕਹਿ ਰਹੇ ਹਨ ਵੀ ਸਕੂਲ ਲਾਏ ਜਾਣ, ਪਾਣੀ ਤੋਂ ਨਿਜਾਤ ਦਿੱਤੀ ਜਾਵੇ। ਪਰ ਬੀਬੀਐਮਬੀ ਹਾਈ ਕੋਰਟ 'ਚ ਹਲਫਨਾਮਾ ਦਾਖਲ ਕਰ ਰਹੀ ਹੈ ਵੀ ਬੀਬੀਐਮਬੀ ਦਾ ਕਹਿਣਾ ਹੈ ਵੀ ਜੋ ਪਾਣੀ ਛੱਡਿਆ ਗਿਆ ਹੈ, ਜੋ ਕਹਿਰ ਪੰਜਾਬ ਤੇ ਟੁੱਟਿਆ ਹੈ, ਉਸ ਦਾ ਜ਼ਿੰਮੇਵਾਰ ਪੰਜਾਬ ਸਰਕਾਰ ਹੈ। ਹਾਈ ਕੋਰਟ ਵਿੱਚ ਹਾਈ ਕੋਰਟ ਨੇ ਪੂਰੀ ਡਿਟੇਲ ਉਹਨਾਂ ਕੋਲੋਂ ਮੰਗੀ ਹੈ। ਜੇਕਰ ਇਹ ਪਾਣੀ ਜਾਣ ਕੇ ਛੱਡਿਆ ਗਿਆ ਹੈ, ਇਸ ਨੂੰ ਮੈਨ ਮੇਡ ਫਲੱਡ ਕਿਹਾ ਗਿਆ ਹੈ, ਤਾਂ ਇਸ ਦੇ ਪਿੱਛੇ ਕੀ ਕਾਰਨ ਹੈ, ਕੀ ਰਾਜਨੀਤੀ ਹੈ? ਤੇ ਜੇਕਰ ਕੁਦਰਤੀ ਛੱਡਿਆ ਹੈ ਤਾਂ ਉੱਥੋਂ ਹਾਲੇ ਤੱਕ ਵੀ ਨਿਜਾਤ ਨਹੀਂ ਮਿਲ ਰਹੀ, ਇਸ ਦਾ ਜ਼ਿੰਮੇਵਾਰ ਕੌਣ ਹੈ? ਸਮੇਂ ਦੀਆਂ ਸਰਕਾਰਾਂ ਬੱਚਿਆਂ ਦੀ ਜ਼ਿੰਦਗੀ ਵੀ ਖਰਾਬ ਕਰਤੀ, ਵੱਡਿਆਂ ਦੀ ਵੀ, ਖੇਤੀ ਵੀ, ਘਰ ਵੀ, ਬਾਹਰ ਵੀ, ਨਾ ਅੰਦਰ ਦੇ ਰਹੇ ਨਾ ਬਾਹਰ ਦੇ ਰਹੇ। ਪਾਣੀ ਨੇ ਪੂਰੀ ਤਰ੍ਹਾਂ ਤਬਾਹੀ ਮਚਾਤੀ ਹੈ। ਪਾਣੀ ਜੋ ਕਹਿਰ ਬਣ ਟੁੱਟਿਆ ਹੈ, ਇਹ ਸਰਹੱਦੀ ਪਿੰਡਾਂ ਦੇ ਲੋਕਾਂ ਤੇ ਸਮਾਜ ਸੇਵੀ ਸੰਸਥਾਵਾਂ ਅਤੇ ਸਰਕਾਰਾਂ ਮਦਦ ਦੇ ਦਾਅਵੇ ਕਰ ਰਹੀਆਂ ਹਨ, ਪਰ ਜੋ ਜ਼ਿੰਦਗੀ ਦੀ ਰਫ਼ਤਾਰ ਤੋਂ ਇਹ ਪਿੱਛੇ ਰਹਿ ਗਏ, ਇਸ ਦਾ ਜ਼ਿੰਮੇਵਾਰ ਕੌਣ ਹੋਊਗਾ? ਕਿਉਂਕਿ ਸਰਹੱਦੀ ਪਿੰਡਾਂ ਵਿੱਚ ਕਦੀ ਜੰਗ ਅਤੇ ਕਦੀ ਪਾਣੀ। ਜਿੰਨੀ ਕੁ ਤਰੱਕੀ ਪਿੰਡਾਂ ਵਿੱਚ ਹੋਣੀ ਚਾਹੀਦੀ ਹੈ, ਉਹ ਗੁਆਂਢੀ ਦੇਸ਼ ਪਾਕਿਸਤਾਨ ਦਾ ਹਾਲਾਤ ਖਰਾਬ ਹੋਣ ਤੋਂ ਬਾਅਦ ਵਿਗੜ ਜਾਂਦੀ ਹੈ ਤੇ ਕਦੇ ਪਾਣੀ ਨਾਲ। ਬੱਚਿਆਂ ਦਾ ਕੀ ਕਹਿਣਾ ਹੈ, ਆਓ ਕਰੀਏ ਉਹਨਾਂ ਨਾਲ ਗੱਲ।
ਕੀ ਨਾਮ ਹੈ ਬੱਚੇ ਆਪਣਾ? ਹਾਂਜੀ ਬੇਟਾ? ਕਾਜਲ। ਕਿ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ? ਤੇਜਾ ਰੁਹੇਲਾ ਦੇ। ਕਿਹੜੀ ਕਲਾਸ ਪੜ੍ਹਦੇ ਹੋ? ਸਕੂਲ ਬੰਦ ਨੇ ਕਿ ਲੱਗੇ ਨੇ? ਤੇ ਚਾਹੁੰਦੇ ਹੋ ਸਕੂਲ ਲੱਗ ਜਾਣ? ਪੜ੍ਹਾਈ ਖਰਾਬ ਹੋ ਰਹੀ ਹੈ? ਪੜ੍ਹਾਈ ਖਰਾਬ ਹੋ ਰਹੀ ਹੈ। ਕੀ ਨਾਮ ਹੈ ਬਾਬੂ ਤੇਰਾ? ਬਾਬੂ, ਕਿਹੜੀ ਕਲਾਸ ਪੜ੍ਹਦੇ ਹੋ? ਕਿਹੜੇ ਸਕੂਲ ਬੇਟਾ? ਮਾਤਮ ਨਗਰ। ਕੀ ਸਕੂਲ ਬੰਦ ਪਏ ਨੇ? ਇਹ ਵੀ ਹੁਣ ਜੀ ਕਰਦਾ ਸਕੂਲ ਜਾਣ ਨੂੰ? ਸਕੂਲ ਦੇ ਵਿੱਚ ਪਾਣੀ ਖੜਾ ਹੈ? ਪਾਣੀ ਖੜਾ ਹੈ ਤੇ ਇਹ ਮਹੀਨਾ ਹੋ ਗਿਆ ਲਗਭਗ। ਚਾਹੁੰਦੇ ਹੋ ਵੀ ਪੜ੍ਹਾਈ ਦੁਬਾਰਾ ਸ਼ੁਰੂ ਹੋਵੇ?
ਤੇ ਕੋਈ ਮੰਗ ਕੀਤੀ?
ਘਰੇ ਪੜ੍ਹਾਈ ਖਰਾਬ ਹੋ ਰਹੀ ਹੈ।
ਕੋਈ ਡੀਸੀ ਆਏ ਸੀਗੇ?
ਇਹ ਇਹ ਪਾਣੀ ਖੇਤਾਂ 'ਚ ਵੀ ਹੈ ਤੇ ਪਾਣੀ ਦੇ ਵਿੱਚ ਹੀ ਰਹਿ ਰਹੇ ਹੋ। ਕੀ ਕਹਿਣਾ ਕੀ ਚਾਹੁੰਦੇ ਹੋ ਸਕੂਲ ਪ੍ਰਿੰਸੀਪਲ ਨੂੰ ਤੇ ਸਰਕਾਰ ਨੂੰ, ਕੀ ਕਹਿਣਾ ਚਾਹੁੰਦੇ ਹੋ?
ਜਦੋਂ ਵੋਟਾਂ ਆਉਂਦੀਆਂ ਨੇ ਉਦੋਂ।
ਕੀ ਕਹਿਣਾ ਚਾਹੁੰਦੇ ਹੋ ਮੇਰੇ ਬਾਬੂ? ਤੁਸੀਂ ਦੱਸੋ, ਕੀ ਕਹਿਣਾ ਚਾਹੁੰਦੇ ਹੋ?
ਸਕੂਲ
ਸਕੂਲ ਲਾਣੇ ਚਾਹੀਦੇ ਨੇ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।